ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਸ਼ਹਿਣੇ ਪਿੰਡ ਹੈ ਜੀ।
ਤੇ ਆਪਣਾ ਨਾਮ ਕੀ ਹੈ ਜੀ?
ਜਗਤਾਰ ਆ ਜੀ ਵੀਰੇ।
ਤੇ ਨੰਬਰ ਵੀਰੇ, ਮੋਬਾਈਲ ਨੰਬਰ ਦੱਸ ਦਿਓ।
ਨੰਬਰ ਅਠਾਨਵੇਂ ਸੱਤ ਸੌ ਤੇਈ ਛਿਹੱਤਰ ਦੋ ਨੱਬੇ।
ਹਾਂਜੀ। ਠੀਕ ਹੈ ਜੀ। ਦੁਬਾਰੇ ਫਿਰ ਦੱਸ ਦਿਓ ਵੀਰੇ।
ਅਠਾਨਵੇਂ ਸੱਤ ਸੌ ਤੇਈ ਛਿਹੱਤਰ ਦੋ ਨੱਬੇ।
ਠੀਕ ਹੈ ਜੀ। ਹਾਂਜੀ, ਬਾਈ ਕੋਲ ਗੱਭਣ ਗਾਂ ਜੀ, ਇਹ ਦਿਖਾਓ ਜੀ।
ਹਾਂਜੀ।
ਹਾਂਜੀ ਬਾਈ, ਦੱਸੋ ਇਹਦਾ ਦੁੱਧ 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 ਕਿੰਨਾ ਦਿੱਤਾ ਜੀ ਪਿਛਲੀ ਵਾਰ?
ਪਿਛਲੀ ਵਾਰ ਦੁੱਧ ਇਹ ਅਠਾਰਾਂ ਕਿਲੋ ਵੀਰੇ।
ਠੀਕ ਹੈ। ਕਿੰਨੇ ਟਾਈਮ ਰਹਿ ਗਏ ਵੀਰੇ ਸੂਣ ਦੇ ਇਹਦੇ?
ਲਈ ਪੰਦਰਾਂ ਦਿਨ ਜੀ।
ਬਾਈ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ ਜੀ, ਸੀਲ ਸੂਲ ਬਹੁਤ ਆ।
ਠੰਡੀ ਬਹੁਤ ਹੈ ਜਾਂ ਠੰਡੀ।
ਪੰਦਰਾਂ ਕੁ ਦਿਨ ਲੈ ਜੂ।
ਹੁਣ ਵੀਹ ਬਾਈ ਕਿਲੋ ਹੁਣ ਦੇ ਦੂਗੀ ਜੀ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਬਹੁਤ ਸੀਲ ਸੂਲ ਆ।
ਹਾਂ ਜੀ।
ਪੰਦਰਾਂ ਦਿਨ ਰਹਿ ਗਏ ਜੀ।
ਹਾਂਜੀ।
ਹਾਂਜੀ ਬਾਈ, ਕੀ ਮੁੱਲ ਬੜੀ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ ਜੀ ਇਹਦਾ।
ਠੀਕ ਹੈ ਜੀ। ਆਪਣੇ ਤੋਰ ਕੇ ਦਿਖਾਓਗੇ ਜੀ?
ਹਾਂਜੀ ਹਾਂ।
ਦਿਖਾ ਦਿਓ। ਹਾਂਜੀ, ਮੋੜ ਲਓ ਜੀ। ਦੇਖ ਸਕਦੇ ਹੋ ਬਾਈ ਤੋਰਾ ਤਾਰਾ। ਲੈ ਜੀ ਕਿੱਲੇ ਤੇ ਬਸ। ਠੀਕ ਹੈ ਜੀ। ਬਾਈ ਜੀ ਮੰਗਦਾ ਪੈਂਹਠ ਹਜ਼ਾਰ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਆਪਾਂ ਵੀਡੀਓ ਅਪਲੋਡ ਕਰਦੇ ਰਹੀਏ। ਜੀਤਾ ਫਾਰਮ ਟੀਵੀ। ਤੇ ਇੱਕ ਬਾਈ ਕੋਲ ਦੋ ਬੱਸੀਆਂ ਵਿਕਾਊ ਹੋਰ ਆ, ਉਹ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਹਾਂਜੀ ਬਾਈ, ਇਹ ਬੱਸੀ ਵਿਕਾਊ ਆ ਜੀ?
ਹਾਂਜੀ, ਬੱਚੀ ਵੀ ਵਿਕਾਊ ਜੀ।
ਕਿੰਨਾ ਟਾਈਮ ਦੀ ਵੀਰੇ ਇਹ?
ਬੱਚੀ ਚੌਦਾਂ ਮਹੀਨਿਆਂ ਦੀ ਜੀ।
ਚੌਦਾਂ ਮਹੀਨੇ ਦੀ।
ਹੂੰ।
ਦੇਖ ਸਕਦੇ ਹੋ। ਠੀਕ ਹੈ ਤੇ ਕਾਬਲ ਆ ਜੀ?
ਹਾਂ, ਠੀਕ ਹੈ ਕਾਬਲਾ ਜੀ।
ਠੀਕ ਹੈ ਤੇ ਕਾਬਲਾ, ਚੌਦਾਂ ਮਹੀਨੇ ਦੀ ਬੱਸੀ ਆ ਜੀ। ਤੇ ਹਾਂਜੀ ਬਾਈ, ਕੀ ਰੇਟ ਰੂਟ ਮੰਗਦੇ ਜੀ ਇਹਦਾ?
ਰੇਟ ਬਾਈ ਹਜ਼ਾਰ ਹੈ ਜੀ ਇਹਦਾ।
ਬਾਈ ਬਾਈ ਹਜ਼ਾਰ ਰੁਪਏ ਬਾਈ ਕਹਿੰਦਾ। ਤੇ ਦੇਖ ਸਕਦੇ ਹੋ, ਇਹ ਵੀ ਵੀਰੇ ਖੋਲ ਕੇ ਦਿਖਾਓ ਜੀ। ਬਾਈ ਹਜ਼ਾਰ ਰੁਪਏ ਰੇਟ ਆ। ਹਾਂਜੀ ਵੀ ਦੇਖ ਸਕਦੇ ਹੋ ਬੱਸੀ ਤੇ ਸੀਲ ਆ ਵੈਸੇ, ਤੋਰਾ ਤਾਰਾ ਵਧੀਆ ਜੀ। ਬਾਈ ਜੀ ਬਾਈ ਹਜ਼ਾਰ ਰੁਪਏ ਰੇਟ ਮੰਗਦਾ ਜੀ, ਸੀਲ ਸੂਲ ਬਹੁਤ ਆ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ। ਠੀਕ ਆ ਵੀ, ਬੰਦ ਦੋ।
ਪਤਾ ਹੈ।
ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਤੁਹਾਨੂੰ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੀ ਬਾਈ ਜੀ, ਤੀਜੀ ਆਪਣੇ ਕੋਲ ਗੱਭਣ ਬਾਈ ਕੋਲ ਅਮ, ਗਾਂ ਜੀ, ਦੇਖ ਸਕਦੇ ਹੋ ਥਣ ਥੁਣ। ਹਾਂਜੀ ਭਰਾ ਜੀ, ਕਿੰਨੇ ਦਿਨ ਰਹਿ ਗਏ ਜੀ?
ਇਹ ਲੈ ਜੂ ਜੀ ਪੰਦਰਾਂ ਸੋਲਾਂ ਦਿਨ ਲੈ ਜੂ ਜੀ ਇਹ।
ਠੀਕ ਹੈ ਜੀ, ਦੇਖ ਸਕਦੇ ਹੋ ਥਣ ਥੁਣ, ਮੁੱਠੀ ਥਣ ਲੱਗਿਆ ਹੋਇਆ ਜੀ। ਪੰਦਰਾਂ ਕੁ ਦਿਨ ਬਾਈ ਕਹਿੰਦਾ ਥਣ ਲੈ ਜੀ। ਬਾਕੀ ਸਿੰਗ ਹੈਗੇ ਜੀ ਇਹਦੇ।
ਹਾਂਜੀ। ਬਾਕੀ ਨਾ ਜੀ, ਨਾ ਮਾਰਦੇ ਕੋਈ ਬਸ ਲੈ।
ਮਾਰਦੀ ਮੁਰਦੀ ਤਾਂ ਨਹੀਂ ਬਾਈ ਇਹ? ਬਹੁਤ ਸੀਲ ਆ ਜੀ। ਹਾਂਜੀ, ਬਹੁਤ ਸੀਲ ਆ ਜੀ, ਠੰਡੀ ਸੀਲ ਆ।
ਹਾਂ, ਠੰਡੀ ਹੈ ਜੀ।
ਤੇ ਹਾਂਜੀ ਭਰਾ, ਇਹਦਾ ਰੇਟ ਦਾ ਦੱਸ ਦਿਓ ਜੀ ਆਪਣਾ।
ਲੈ। ਰੇਟ ਦਾ ਰੇਟ ਛਿਆਹਠ ਹਜ਼ਾਰ ਹੈ ਜੀ ਇਹਦਾ।
ਹਾਂਜੀ। ਰੇਟ ਬਾਈ ਇਹਦਾ ਛਿਆਹਠ ਹਜ਼ਾਰ ਬਾਈ ਕਹਿੰਦਾ ਮੁੱਲ ਕਰਦਾ, ਮਾਣ ਤਾਣ ਹੋ ਜੂ ਜੀ?
ਹਾਂ ਜੀ, ਹੋ ਜੂ, ਮੌਕੇ ਤੇ ਹੋ ਜੂਗਾ ਜੀ।
ਮੌਕੇ ਪਰ ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਕਰਦਾ। ਹਾਂ ਵੀ ਦਿਖਾਓ ਤੋਰ ਕੇ ਜੀ।
ਪਹਿਲੇ ਸੂਊ ਜੀ।
ਪਹਿਲੇ ਸੂਏ ਸੂਣਾ ਵੀਰੇ?
ਹਾਂਜੀ ਹਾਂ।
ਹਾਂਜੀ ਬਾਈ, ਪਹਿਲੇ ਸੂਏ ਸੂਣਾ, ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ ਜੀ।
ਹਾਂਜੀ, ਬੱਸੀ ਆ ਵੀਰੇ ਇਹ?
ਹਾਂਜੀ, ਬੱਛੀ ਹੈ ਜੀ।
ਕਿੰਨੇ ਟਾਈਮ ਦੀ ਭਰਾ ਤੈਨੂੰ?
ਬੱਛੀ ਇਹ ਉਹ ਸੋਲਾਂ ਕੁ ਮਹੀਨੇ ਦੀ ਹੋਊਗੀ ਜੀ ਇਹ।
ਸੋਲਾਂ ਕੁ ਮਹੀਨੇ ਦੀ ਹੋ ਗਈ।
ਹਾਂਜੀ।
ਹਾਂਜੀ ਭਰਾ, ਦਾ ਰੇਟ ਰੂਟ ਵੀ ਦੱਸ ਦਿਓ ਜੀ।
ਰੇਟ ਪੱਚੀ ਹੈ ਜੀ ਇਹਦਾ।
ਪੱਚੀ ਹਜ਼ਾਰ ਰੁਪਏ ਬਾਈ ਰੇਟ ਆ। ਹਾਂਜੀ ਬਾਈ, ਦਿਖਾਓ ਖੋਲ ਕੇ। ਦੇਖ ਸਕਦੇ ਹੋ ਬਾਈ, ਪੱਚੀ ਹਜ਼ਾਰ ਰੁਪਏ ਰੇਟ ਆ ਬਾਈ ਇਹ। ਦੇਖ ਸਕਦੇ ਬਾਈ, ਪੱਚੀ ਹਜ਼ਾਰ ਰੁਪਏ ਰੇਟ ਮੰਗਦਾ ਬਾਈ। ਤੇ ਬਾਕੀ ਬਾਈ ਜੀ ਨਾਲ ਕਰਦੇ ਕੋਈ ਗੱਲਬਾਤ ਤੇ ਰੇਟ ਫੋਨ ਤੇ ਕਰ ਲਓ ਭਰਾ। ਬਾਈ ਜੀ ਕਹਿੰਦੇ ਮਾਣ ਤਾਣ ਕਰ ਦਾਂਗੇ। ਤੇ ਇਹ ਹੋ ਗਈ ਚੌਥੀ ਬੱਸੀ ਤੇ ਇੱਕ ਪੰਜਵੀਂ ਬੱਸੀ, ਉਹ ਵੀ ਤੁਹਾਨੂੰ ਦਿਖਾਉਣਾ ਹੈ ਜੀ। ਉਹ ਹੈਗੀ ਆ ਜੀ ਸਾਹੀਵਾਲ ਭਰਾ ਗਾਂ ਜਿਹੜੀ ਆ?
ਹਾਂਜੀ, ਸਾਹੀਵਾਲ ਜੀ।
ਇਹ ਬਾਈ ਜੀ ਸਾਹੀਵਾਲ ਗਾਂ, ਇਹ ਵੀ ਗੱਭਣ ਆ। ਤੁਹਾਨੂੰ ਬਾਕੀ ਕਰਦੇ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਾਹੀਵਾਲ ਬਾਈ ਗਾਈ ਸਾਹੀਵਾਲ ਬਹੁਤ ਠੰਡੀ ਸੀਲ ਆ ਜੀ।
ਹਾਂ, ਸਾਹੀਵਾਲ ਜੀ।
ਤੇ ਹਾਂਜੀ ਭਰਾ, ਅਹ ਗੱਭਣ ਆ ਜੀ ਇਹ?
ਗੱਭਣ ਜੀ ਇਹ।
ਕਿੰਨਾ ਕੁ ਟਾਈਮ ਰਹਿ ਗਿਆ ਜੀ?
ਲੈ ਜੂ ਦਸ ਬਾਰਾਂ ਦਿਨ ਲੈ ਜੂ ਜੀ।
ਦਸ ਬਾਰਾਂ ਦਿਨ। ਹਾਂ ਭਰਾ, ਦਾ ਰੇਟ ਰੂਟ ਕੀ ਹੈ ਜੀ?
ਰੇਟ ਜੀ ਪੰਤਾਲੀ ਹਜ਼ਾਰ ਹੈ ਜੀ ਇਹਦਾ।
ਬਾਈ ਪੰਤਾਲੀ ਹਜ਼ਾਰ ਰੁਪਏ ਰੇਟ ਆ। ਥਣ ਦੇਖ ਸਕਦੇ ਹੋ, ਚੱਡਾ ਦੇਖ ਸਕਦੇ ਹੋ। ਪੰਦਰਾਂ ਕੁ ਦਿਨ ਬਾਈ ਕਹਿੰਦਾ ਰਹਿੰਦਾ, ਜਿਵੇਂ ਠੰਡੀ ਸੀਲ।
ਹਾਂਜੀ।
ਤੇ ਭਰਾ, ਦੁੱਧ ਕੀ ਰੇ- ਸੀ ਪਹਿਲਾਂ ਹੇਠਾਂ?
ਦੁੱਧ ਪਹਿਲਾਂ ਜੀ ਇਹਦੇ ਚੌਦਾਂ ਕਿਲੋ ਦਿੱਤਾ ਜੀ ਇਹਨੇ।
ਚੌਦਾਂ ਦਿੱਤਾ ਜੀ ਬਾਈ, ਦੇਖ ਸਕਦੇ ਹੋ, ਚੌਦਾਂ ਕੁ ਲੀਟਰ ਦਿੱਤਾ ਸੀ ਬਾਈ।
ਹਾਂਜੀ।
ਤੋਰ ਕੇ ਦਿਖਾਓ। ਹਾਂਜੀ ਭਰਾ, ਤੋਰ ਕੇ ਦਿਖਾਓ ਜੀ। ਹਾਂਜੀ, ਦੇਖ ਸਕਦੇ ਹੋ ਇਹਦਾ ਫੇਸ ਫੂਸ ਬਹੁਤ ਸੀਲ ਆ ਜੀ। ਤੇ ਥਣ ਥੁਣ ਦੇਖ ਸਕਦੇ ਹੋ ਭਰਾ, ਬਹੁਤ ਠੰਡੀ ਸੀਲ ਆ ਭਰਾ।
ਹਾਂਜੀ, ਦੇਖੋ ਜੀ।
ਠੀਕ ਹੈ ਜੀ। ਤੇ ਬਾਈ ਨਾਲ ਕੰਟੈਕਟ ਕਰ ਲਿਓ। ਆਪਣੇ ਚੈਨਲ ਨੂੰ ਵੱਧ ਬੰਦ ਬਾਈ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਦਿਖਾਉਣਾ ਜੀ ਜਾਨਵਰ। ਤੇ ਇੱਕ ਬਾਈ ਕੋਲ ਕੱਟੀ ਆ, ਬਾਕੀ ਪੁੱਛਦੇ ਆ ਬਾਈ। ਬਾਈ, ਕੱਟੀ ਵੀ ਵਿਕਾਊ ਆ ਜੀ ਆ?
ਨਹੀਂ, ਕੱਟੀ ਰੱਖੀ ਵੀ ਗਈ ਜੀ ਘਰੇ।
ਕੱਟੀ ਘਰੇ ਰੱਖੀ ਹੋਈ ਜੀ?
ਹਾਂਜੀ।
ਕਿਹੜੀ ਨਸਲ ਆ ਭਰਾ ਇਹ?
ਇਹ ਮੋਹਰਾ ਨਸਲ ਚੋਂ ਆ ਗਈ ਜੀ।
ਮੋਹਰਾ ਨਸਲ ਤੋਂ ਆ ਜੀ।
ਹਾਂ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਕੱਟੀ, ਕਹਿੰਦਾ ਬਾਈ ਕਹਿੰਦਾ ਵੇਚਣੀ ਨਹੀਂ, ਮੋਹਰਾ ਨਸਲ ਤੋਂ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਬਾਈ ਕੋਲ ਤੁਹਾਨੂੰ ਦਿਖਾਈ ਦਿੱਤੇ ਜੀ ਪੰਜ ਆਪਣੇ ਬੱਸੀਆਂ ਗਾਈਆਂ, ਦੋ ਬੱਸੀਆਂ, ਤਿੰਨ ਸੂਣ ਵਾਲੀਆਂ ਜੀ। ਠੀਕ ਹੈ ਜੀ, ਠੀਕ ਹੈ ਭਰਾ, ਮਿਲਦੇ ਆ ਅਗਲੀ ਵੀਡੀਓ 'ਚ।
ਠੀਕ ਹੈ ਵੀਰ ਜੀ।
Okay, bye.